ਕੁਝ ਲੋਕ ਜਿਹੜੇ ਬਾਹਰੋਂ ਆ ਕੇ ਅੱਜ ਡਰਾ ਰਹੇ, ਬੂਥਾਂ 'ਤੇ ਬੈਠੇ ਆ ਬਦਮਾਸ਼, ਉਹਨਾਂ ਨੂੰ ਮੈਂ ਇਹੀ ਕਹਾਂਗਾ, ਪਲੀਜ਼ ਜਲੰਧਰ ਵੈਸਟ ਛੱਡ ਕੇ ਚਲੇ ਜਾਓ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਉਂਗਾ। ਬਾਅਦ ਦੇ ਵਿੱਚ ਨਾ ਕਹੀਓ ਕਿਸੇ ਦਾ ਕੋਈ ਨਿੱਜੀ ਨੁਕਸਾਨ ਹੋ ਗਿਆ, ਉਹ ਪੁਲਿਸ ਜ਼ਿੰਮੇਵਾਰ ਹੋਏਗੀ। ਪੰਜਾਬ ਦੇ ਡੀਜੀਪੀ ਸਾਹਿਬ ਕਿਸੇ ਤਰੀਕੇ ਦਾ ਲਾਅ ਐਂਡ ਆਰਡਰ ਉਹਨਾਂ ਦਾ ਕੰਟਰੋਲ ਨਹੀਂ ਹੈ। ਉਹ ਅੱਜ ਕਠਪੁਤਲੀ ਬਣਿਆ ਸਰਕਾਰ ਦੇ, ਸਰਕਾਰ ਦੇ ਨੇਤਰਤਵ ਦੇ ਵਿੱਚ ਉਹ ਕੰਮ ਕਰ ਰਹੀ ਹੈ। ਪੁਲਿਸ ਖੁਦ ਹੀ ਅੱਜ ਆਮ ਆਦਮੀ ਦਾ ਕੰਮ ਕਰ ਰਹੀ ਹੈ। ਅੱਜ ਲੋਕਤੰਤਰ ਦਾ ਉਹ ਪਵਿੱਤਰ ਦਿਨ ਹੈ ਜਿਹਨੂੰ ਅਸੀਂ ਮਤਦਾਨ ਕਹਿੰਦੇ ਹਾਂ, ਮਤ ਦਾ ਦਾਨ। ਅੱਜ ਲੋਕ ਆਪਣੇ ਜਲੰਧਰ ਦੇ ਲਈ, ਆਪਣੇ ਹਲਕੇ ਦੇ ਲਈ ਲੋਕ ਜੋ ਵੀ ਚਾਹੁੰਦੇ ਆ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਕਿਹੜਾ ਅੱਛਾ ਲੋਕ ਸੇਵਾ ਕਰ ਸਕਦਾ ਹੈ, ਕਿਹੜੀ ਪਾਰਟੀ ਸੇਵਾ ਕਰ ਸਕਦੀ, ਲੋਕ ਜਾ ਕੇ ਉਹਨੂੰ ਵੋਟ ਦੇਣਗੇ। ਮੈਂ ਇਹੀ ਅਪੀਲ ਕਰਾਂਗਾ, ਵੋਟ ਪਾਉਣ ਜ਼ਰੂਰ ਜਾਓ, ਜਿਹਨੂੰ ਮਰਜ਼ੀ ਪਾਓ, ਮੇਰੀ ਉਹ ਨਹੀਂ ਲੋਕਾਂ ਨੂੰ ਅਪੀਲ, ਕੋਈ ਲੋਕਾਂ ਦਾ ਆਪਣੇ ਮਨਾਂ ਦਾ ਮਨ ਹੈ। ਪਰ ਕੁਝ ਲੋਕ ਜਿਹੜੇ ਬਾਹਰੋਂ ਆ ਕੇ ਅੱਜ ਡਰਾ ਰਹੇ, ਬੂਥਾਂ 'ਤੇ ਬੈਠੇ ਆ ਬਦਮਾਸ਼, ਉਹਨਾਂ ਨੂੰ ਮੈਂ ਇਹੀ ਕਹਾਂਗਾ, ਪਲੀਜ਼ ਜਲੰਧਰ ਵੈਸਟ ਛੱਡ ਕੇ ਚਲੇ ਜਾਓ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਉਂਗਾ। ਬਾਅਦ ਦੇ ਵਿੱਚ ਨਾ ਕਹੀਓ ਕਿਸੇ ਦਾ ਕੋਈ ਨਿੱਜੀ ਨੁਕਸਾਨ ਹੋ ਗਿਆ, ਉਹ ਪੁਲਿਸ ਜ਼ਿੰਮੇਵਾਰ ਹੋਏਗੀ।
ਇਹ ਪੰਜਾਬ ਦੇ ਡੀਜੀਪੀ ਨੂੰ ਤੁਹਾਡੇ ਵੱਲੋਂ ਸੁਸ਼ੀਲ ਰਿੰਕੂ ਵੱਲੋਂ ਵੀ ਲੈਟਰ ਲਿਖੀ ਗਈ ਸੀ, ਹਾਂ ਵੀ ਕਿਹੜੇ ਇਲੈਕਸ਼ਨ ਹੈ ਉਹ ਪੀਸਫੁਲ ਕਰਾਈ ਜਾਣ, ਮਾਹੌਲ ਨਾ ਖਰਾਬ ਕੀਤਾ।
ਪੰਜਾਬ ਦੇ ਡੀਜੀਪੀ ਸਾਹਿਬ ਕਿਸੇ ਤਰੀਕੇ ਦਾ ਲਾਅ ਐਂਡ ਆਰਡਰ ਉਹਨਾਂ ਦਾ ਕੰਟਰੋਲ ਨਹੀਂ ਹੈ। ਉਹ ਅੱਜ ਕਠਪੁਤਲੀ ਬਣਿਆ ਸਰਕਾਰ ਦੇ, ਸਰਕਾਰ ਦੇ ਨੇਤਰਤਵ ਦੇ ਵਿੱਚ ਉਹ ਕੰਮ ਕਰ ਰਹੀ ਹੈ। ਪੁਲਿਸ ਖੁਦ ਹੀ ਅੱਜ ਆਮ ਆਦਮੀ ਦਾ ਕੰਮ ਕਰ ਰਹੀ ਹੈ।
ਕੀ ਪੁਲਿਸ ਨੇ ਮੌਕੇ ਤੇ ਪੁਲਿਸ ਆ ਗਈ ਸੀ?
ਲੈ ਕੇ ਚਲੇ ਗਈ ਉਹਨਾਂ ਨੂੰ। ਜਿਹੜੇ ਬਠਿੰਡੇ ਤੋਂ ਭਾਈ ਸਾਹਿਬ ਇੱਕ ਫੜੇ, ਇੱਕ ਭੱਜ ਗਏ ਆ। ਸੰਨੀ ਆਹਲੂਵਾਲੀਆ ਜੀ ਭੱਜ ਗਏ ਆ। ਜਿਨ੍ਹਾਂ ਨੂੰ ਫੜਿਆ ਉਹਨਾਂ ਨੂੰ ਅਰੈਸਟ ਕਰ ਲਿਆ। ਅਗਰ ਦੁਬਾਰਾ ਕਿਤੇ ਮੈਨੂੰ ਫਿਰ ਲੱਭੇ ਬੂਥਾਂ ਦੇ ਉੱਤੇ, ਮੈਂ ਸਖਤ ਐਕਸ਼ਨ ਲਵਾਂਗਾ।
ਕੀ ਨਾਮ ਸੀ ਇਹ ਕਿਹੜੇ ਫੜੇ ਗਏ?
ਪਤਾ ਨਹੀਂ ਮੈਨੂੰ ਉਹਨਾਂ ਦਾ ਕੌਣ ਹੈ। ਚੱਲ, ਅਮਰਦੀਪ ਰਾਏ ਕੋਈ ਬਠਿੰਡੇ ਦੇ ਆ।
ਅਮਰਜੀਤ ਸਿੰਘ ਰਾਏ ਠੀਕ।